ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਗਾ ਮਾੜੀ ਤੇ ਤੀਜਾ ਦਿਨ ਪੂੜੇ ਦਾ ਲੰਗਰ ਚੱਲ ਰਿਹਾ। ਤੁਸੀਂ ਦੇਖੋ ਜੀ, ਸੇਵਾਦਾਰ ਸੇਵਾ ਕਰ ਰਹੇ ਆ ਅੱਜ ਪੀਰ ਮਹਾਰਾਜ ਦੀ ਕਿਰਪਾ ਦੇ ਨਾਲ। ਗੁੱਗਾ ਮਾੜੀ, ਨਵਾਂ ਗੁੱਗਾ ਮਾੜੀ ਦਰਬਾਰ ਅਮਰਾਲੀ, ਖੀਰ ਦਾ ਲੰਗਰ ਚੱਲ ਰਿਹਾ, ਖੀਰ ਔਰ ਪੂੜੇ ਔਲੀਆ ਜੀ ਦੇ ਮਹਾਰਾਜ ਜੀ ਦੇ ਦਰ ਤੇ। ਤੁਸੀਂ ਦੇਖ ਸਕਦੇ ਹੋ, ਸੰਗਤ ਆਉਣੀ ਸਟਾਰਟ ਹੋ ਚੁੱਕੀ ਹੈ। ਹਜੇ ਪ੍ਰੋਗਰਾਮ ਚਾਲੂ ਹੀ ਹੋਇਆ ਜੀ ਬਾਬਾ ਜੀ ਦੀ ਕਿਰਪਾ ਦੇ ਨਾਲ, ਤੇ ਸਾਡੇ ਸੇਵਾਦਾਰ ਵੀਰ ਲੱਗੇ ਹੋਏ ਆ।
तेरा पांच बेटे हो गए और एक बेटी होगी, ले ले जा छह पुड़िया।
ਦਰਬਾਰ ਤੇ ਲੰਗਰ ਹੁਣੇ ਹੁਣੇ ਚਾਲੂ ਹੋਇਆ ਔਲੀਆ ਜੀ ਦੇ।
बच्चा के
ਤੁਸੀਂ ਦੇਖ ਸਕਦੇ ਹੋ ਗੁੱਗਾ ਜ਼ਾਹਰ ਵੀਰ ਜੀ ਦੀ ਕਿਰਪਾ ਦੇ ਨਾਲ।
टोडरमल, हरि सिंह और जीत सिंह।
ਜੈ ਹੋ ਮੇਰੇ ਬਾਗੜ ਦੇ ਰਾਣੇ, ਤੇਰੀ ਜੈ ਜੈਕਾਰ।
और बेटी का नाम अच्छा बाबा जी, चेला की जमात को
ਹਾਂਜੀ, ਪੀਰ ਮਹਾਰਾਜ ਦੀ ਕਿਰਪਾ, ਲੰਗਰ ਚਾਲੂ। ਮਾਲਪੂੜੇ ਦਾ ਲੰਗਰ, ਤੀਜਾ ਦਿਨ, ਗੁੱਗਾ ਮਾੜੀ, ਪਿੰਡ ਅਮਰਾਲੀ। ਜੀ ਖੀਰ ਪੂੜੇ ਦਾ ਲੰਗਰ, ਫੁੱਲ ਸੰਗਤ, ਪੀਰ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਚੱਲ ਰਿਹਾ। ਧੰਨਵਾਦ ਸੰਗਤਾਂ ਦਾ, ਧੰਨਵਾਦ ਮੇਰੇ ਔਲੀਏ ਜ਼ਾਹਰ ਪੀਰ ਦਾ, ਜਿਹਦੇ ਦਰਬਾਰਾਂ ਤੇ ਮੇਲੇ ਆਪਣੇ ਸਾਥ ਰਹਿਣ। ਮਾਲਪੂੜੇ ਦਾ ਲੰਗਰ ਚੱਲਦਾ ਜੇ ਤੀਜੇ ਦਿਨ ਜ਼ਾਹਰ ਪੀਰ ਜੀ ਦੀ ਕਿਰਪਾ ਦੇ ਨਾਲ। ਦੇਖੋ ਜੀ, ਜੈ ਜੈਕਾਰ ਤੇਰੀ ਰਾਣਾ ਜੀ। ਜੈ ਹੋ, ਸੇਵਾਦਾਰ ਸੇਵਾ ਕਰ ਰਹੇ ਸਾਡੇ ਵੀਰ।
ਪਾਣੀ ਪੀਣ ਲੱਗੇ।
ਜੈ ਹੋ ਮੇਰੇ ਬਾਗੜ ਦੇ ਰਾਣੇ। ਹਾਂਜੀ ਬਾਈ ਜੀ, ਭੰਡਾਰਾ ਪੂਰਨ ਸੰਪੰਨ ਹੋ ਗਿਆ ਪੀਰ ਮਹਾਰਾਜ ਦੀ ਕਿਰਪਾ ਦੇ ਨਾਲ। ਆ ਸਾਡੇ ਵੀਰ ਬੈਠੇ ਆ ਭਾਈ, ਇਹਨਾਂ ਨੇ ਜਾਗਰਣ ਕਰਾਉਣਾ ਹੁਣ ਮਾਤਾ ਸ਼ੀਤਲਾ ਦਾ। ਇੱਧਰ ਭਗਤ ਜੀ ਖਾ ਰਹੇ ਆ।
ਪ੍ਰਧਾਨ ਜੀ ਨੂੰ ਦਿਖਾ।
ਇਹ ਸਾਡਾ ਵੱਡਾ ਬਾਈ ਆ ਬਾਈ, ਸਾਤੇ ਬੜਾ ਬਹੁਤ ਆ, ਪਰ ਅਸੀਂ ਨਾ ਮਜ਼ਾਕ ਵੀ ਕਰ ਲੈਂਦੇ ਆ। ਇਹ ਗੁੱਸਾ ਵੀ ਕੋਈ ਨਹੀਂ ਕਰਦਾ ਸਾਡੀ, ਪਰ ਇਹ ਗਲਤੀ ਹੈ, ਜ਼ਿਆਦਾ ਮਜ਼ਾਕ ਨਹੀਂ ਸਾਨੂੰ ਕਰਨਾ ਚਾਹੀਦਾ ਆਪਣੇ ਭਾਈ ਨਾਲ। ਹੁਣ ਜਗਰਾ ਜਗਰਾਤਾ ਕਾਹਦਾ ਬਾਈ?
ਵੀਹ ਤਰੀਕ ਦਾ ਜੀ, ਨੌਵੇਂ ਮਹੀਨੇ ਦੀ।
ਵੀਹ ਤਰੀਕ ਦਾ, ਨੌਵੇਂ ਮਹੀਨੇ ਦਾ।
ਨੌਵੇਂ ਮਹੀਨੇ ਦੀ।
ਲੋ ਭਾਈ, ਅਮਰਾਲੀ ਦੇ ਵਿੱਚ ਮਾਤਾ ਸ਼ੀਤਲਾ ਦੇ ਦਰਬਾਰ ਤੇ ਜਗਰਾਤਾ ਹੋ ਰਿਹਾ।
ਦਿਨ ਚ ਲੰਗਰ ਆ।
ਦਿਨ ਦੇ ਵਿੱਚ ਸਾਰੀ ਦਿਹਾੜੀ ਲੰਗਰ ਚੱਲੂਗਾ।
ਸ਼ਾਮ ਨੂੰ ਜਗਰਾਤਾ।
ਗਾਉਣੇ ਵਾਲੇ ਵੀ ਆਉਂਦੇ ਆ।
ਸ਼ਾਮ ਨੂੰ।
ਵਧੀਆ ਪ੍ਰੋਗਰਾਮ ਹੋਊਗਾ ਰਾਤ ਨੂੰ ਜਾਗਰਣ ਦੇ ਵਿੱਚ, ਝਾਕੜੀਆਂ ਝਾਕੀਆਂ ਵੀ ਨਿਕਲਣਗੀਆਂ, ਸਭ ਕੁਝ ਹੋਊਗਾ। ਅਮਰਾਲੀ ਦੇ ਵਿੱਚ ਲੰਗਰ ਬਹੁਤ ਲੱਗਦੇ ਆ ਵੀਰੇ।
ਆਉਂਦੀ ਆਉਂਦਾ ਪੱਕਾ ਨਾ।
ਵੀਹ ਤਰੀਕ ਦਾ ਜੀ।
ਵੀਹ ਤਰੀਕ ਦਾ ਬਾਈ ਸਲਾਹ ਚੱਲਦੀ ਹੈ ਸਾਡੀ ਵੀ ਇਹ ਜਿਹੜੇ ਇੱਥੇ ਮਹਾਮਾਈ ਯਾਰ ਪੀਰ ਦੀ ਕਿਰਪਾ ਹੋ ਜਵੇ, ਸ਼ੈੱਡ ਪੈ ਜਵੇ, ਸਾਰਾ ਕੁਝ ਸ਼ੈੱਡ ਪੈ ਜਵੇ ਮੰਮੀ, ਸਭ ਕੁਝ ਠੀਕ ਹੋ ਜਵੇ, ਕੋਈ ਮਾੜੀ ਗੱਲ ਤਾਂ ਨਹੀਂ।
ਪਿਛਲੇ ਸਾਲ ਵਾਲੀਆਂ।
ਬਹੁਤ ਵਧੀਆ ਗੱਲ ਹੈ ਯਾਰ।
ਆਪ ਹੀ ਦੱਬ ਲੈਣਾ ਆਪਾਂ ਨੇ ਸਾਰੇ ਹੀ।
ਨਹੀਂ, ਦੱਬਣਾ ਤਾਂ ਆਪਾਂ ਨੇ ਕਾਹਨੂੰ ਹੈ।
ਬਾਬੇ ਨੇ ਆਪੇ ਕਿਰਪਾ ਹੋ ਜਾਵੇ ਬਸ, ਵਧੀਆ।
ਕਿਰਪਾ ਹੋ ਜਵੇ, ਜਿਹੜਾ ਕੰਮ ਸ਼ਾਂਤੀ ਨਾਲ ਹੋ ਜਵੇ, ਫਿਰ ਇਕੱਠੇ ਹੋ ਕੇ ਉਰੇ ਗਿਰਦਾ ਪਾਈਏ ਤੂੰ ਬਈ।
ਇੱਧਰ ਹੋ। ਹਾਂਜੀ।
ਭਗਤ ਜੀ, ਬੇਨਤੀ ਕਰਿਆ ਕਰੋ ਮਹਾਰਾਜ ਨੂੰ, ਲੇਵਲ ਆਇਆ ਕਰੋ ਆਪਣੀ ਉੱਪਰ ਤਰਲੋਕੀਨਾਥ ਨਾਲ
ਕੋਈ ਨਹੀਂ, ਹੋ ਜਾਣਾ, ਸਭ ਠੀਕ ਹੋ ਜਾਣਾ, ਦੇਖੋ।
ਵੀ ਦਰਬਾਰ 'ਚ ਵਾਧਾ ਹੋਵੇ। ਇਹ ਸਾਡਾ ਭਗਤ ਹੈ ਬਾਈ, ਚਾਲੀ ਦਿਨ ਤੋਂ ਬਾਅਦ ਵਰਤ ਖੋਲਿਆ ਨੇ ਕੱਲ।
ਬਾਬੇ ਦੀ ਕਿਰਪਾ ਹੋ ਜਾਣੀ।
ਸੀਤ ਭਗਤ ਨੇ ਜੋਤ ਜਗਾਤੀ, ਮਾੜੀ ਵਿੱਚ ਬਹਿ ਕੇ ਦੁਨੀਆ ਪਾਰ ਲੰਘਾਤੀ।
ਜੈ ਜੈ ਕਾਰ।
ਭਗਤ ਜੀ, ਤੁਸੀਂ ਬੋਲੋ ਕੁਛ। ਬੜਾ ਬਾਈ ਸਾਡਾ ਭਾਈ ਸ਼ਰਮਾਈ ਜਾਂਦਾ ਹੈ। ਹਾਂ, ਵਿਚਾਰ ਪੇਸ਼ ਕਰਨ ਨੂੰ।
ਮਾ- ਬਾਬੇ ਦਾ ਲੰਗਰ ਪੂਰਾ ਟੁੱਟ ਬੱਤ ਰਿਹਾ। ਬਾਬੇ ਨੇ ਕਿਰਪਾ ਕਰੀ ਹੈ ਭਾਈ।
ਹਾਂ।
ਸਾਰੀ ਸੰਗਤ ਦਾ ਸਾਥ ਸਾਥ ਦੇ ਨਾਲ।
ਸਾਰੀ ਸੰਗਤ, ਸਾਰੀ ਸੰਗਤ ਦੇਸ਼ਾਂ ਵਿਦੇਸ਼ਾਂ, ਪਿੰਡ ਅਮਰਾਲੀ ਦੇ ਵਿੱਚ ਆਲੇ ਦੁਆਲੇ ਦੇ ਪੈਸਾ ਭਾਈ ਲੋਕਾਂ ਨੇ ਭੇਜਿਆ।
ਹਾਂ, ਸਾਰੀ ਸੰਗਤ। ਉਹਦੇ ਨਾਲ ਪੂਰਨ ਤਿੰਨ ਦਿਨ ਦਾ ਭੰਡਾਰਾ ਚੱਲਿਆ ਬਾਬੇ।
ਤਿੰਨ ਦਿਨ ਭੰਡਾਰਾ ਤਾਂ ਚੱਲਿਆ ਭਾਈ, ਕਿਰਪਾ ਪੀਰ ਮਹਾਰਾਜ ਦੀ ਭਾਈ। ਲੋਕ ਸਾਨੂੰ ਪੈਸੇ ਦਿੰਦੇ, ਪੀਰ ਨੂੰ ਪੈਸੇ ਦਿੰਦੇ ਆ। ਬਿਲਕੁਲ ਜੀ, ਬਿਲਕੁਲ।